ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਅੱਜ ਮੈਂ ਲੁਧਿਆਣਾ ਦੇ ਸਰਕਾਰੀ ਸਕੂਲ ਲੋਹਾਰਾ ਦੇ ਵਿਖੇ ਆਇਆ ਹਾਂ, ਜਿੱਥੇ ਪੰਜਾਬ ਸਿੱਖਿਆ ਕ੍ਰਾਂਤੀ ਦੇ ਅਧੀਨ ਮੈਡਮ ਛੀਨਾ ਨੇ 6 ਕਮਰਿਆਂ ਦਾ ਕੀਤਾ ਉਦਘਾਟਨ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। Hindustan fastnews bureau report, Ludhiana.
Madam, ਅੱਜ ਜਿਹੜਾ ਪ੍ਰੋਗਰਾਮ ਕੀਤਾ, ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਅਸੀਂ ਸਿੱਖਿਆ ਕ੍ਰਾਂਤੀ ਦੇ ਤਹਿਤ ਪੜ੍ਹੇਗਾ ਪੰਜਾਬ ਵਧੇਗਾ ਪੰਜਾਬ, ਲੋਹਾਰਾ ਜਿਹੜਾ ਸਕੂਲ ਹੈ, ਇਹਦੇ ਵਿੱਚ ਉਦਘਾਟਨ ਕੀਤਾ। 6 2022 ਤੋਂ ਲੈ ਕੇ 6 ਕਮਰਿਆਂ ਦੀ ਗ੍ਰਾਂਟ ਆਈ। ਟੋਟਲ ਇਸ ਸਕੂਲ ਨੂੰ 74,94,000 ਰੁਪਈਆ ਆਇਆ, ਕਿਉਂਕਿ ਇੰਟਰੈਕਟਿਵ ਪੈਨਲ, ਫਰਨੀਚਰ, ਬੱਚਿਆਂ ਦੀ ਵਰਦੀਆਂ ਦੇ ਪੈਸੇ ਤੇ ਨਾਲ ਹੀ ਨਾਲ ਜਦੋਂ ਮੈਂ ਇਸ ਸਕੂਲ ਦੇ ਵਿੱਚ ਆ ਕੇ ਵਿਜ਼ਿਟ ਕੀਤਾ ਸੀ ਤਾਂ 12 9 ਕਮਰੇ ਜਿਹੜੇ ਆ, ਇਹ ਬੜੀ ਖਸਤਾ ਹਾਲਤ ਦੇ ਵਿੱਚ ਸੀਗੇ। ਫਿਰ ਮੈਂ ਆਪਣੇ ਵਰਧਮਾਨ ਇੰਡਸਟਰੀ ਨਾਲ ਗੱਲ ਕੀਤੀ ਤੇ ਉਹਨਾਂ ਨੇ 4 ਕਰੋੜ 90 ਲੱਖ ਰੁਪਈਏ ਦੇ ਨਾਲ ਇਹ ਨਵਾਂ ਸਕੂਲ ਬਣ ਰਿਹਾ ਔਰ ਇਹ 8 ਮਹੀਨਿਆਂ ਦੇ ਵਿੱਚ ਬਣ ਕੇ ਤਿਆਰ ਹੋ ਜਾਏਗਾ। ਤੇ ਮੈਂ ਹਮੇਸ਼ਾ ਇੱਕ ਗੱਲ ਕਹਿੰਦੀ ਆ ਕਿ ਅੱਜ ਸਾਡੇ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨਾਲੋਂ ਬਹੁਤ ਸੋਹਣੇ ਨੇ, ਵਧੀਆ ਨੇ ਔਰ ਇੱਥੋਂ ਦੇ ਟੀਚਰ ਬੜੇ ਮਿਹਨਤੀ ਆ ਔਰ ਇਸ ਸਕੂਲ ਦੇ ਦੋ ਬੱਚੇ ਨਵੋਦਿਆ ਦੇ ਵਿੱਚ ਸਿਲੈਕਟ ਹੋਏ ਆ ਔਰ ਅਗਲੇ ਸਾਲਾਂ ਦਾ ਇਹਨਾਂ ਦਾ ਅਗਲੇ ਸਾਲ ਦਾ ਟੀਚਾ ਇਹ ਹੈ ਕਿ ਘੱਟ ਤੋਂ ਘੱਟ 5 ਤੋਂ ਲੈ ਕੇ 10 ਬੱਚੇ ਅਸੀਂ ਨਵੋਦਿਆ ਦੇ ਵਿੱਚ ਭੇਜਾਂਗੇ। ਔਰ ਪੜ੍ਹੇ ਲਿਖਿਆ ਸਟਾਫ ਆ, ਟੀਚਰ ਮਿਹਨਤੀ ਨੇ। ਤੇ ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਆਮ ਜਿਹੜੇ ਹਲਕੇ ਦੇ ਨਿਵਾਸੀ ਨੇ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦੀ ਆ ਕਿ ਸਰਕਾਰ ਵੱਲੋਂ ਦਿੱਤੀਆਂ ਗਈਆਂ ਸਹੂਲਤਾਂ, ਸਰਕਾਰ ਨੇ 2022 ਦੇ ਵਿੱਚ ਜਦੋਂ ਅਸੀਂ ਸਰਕਾਰ ਬਣਾਈ ਆ ਤੇ ਉਦੋਂ ਅਸੀਂ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਸਿੱਖਿਆ ਕ੍ਰਾਂਤੀ ਨੂੰ ਉੱਪਰ ਲੈ ਕੇ ਜਾਵਾਂਗੇ।
ਅਵਤਾਰ ਜੀ, ਜਿਹੜੇ ਪ੍ਰੋਗਰਾਮ ਕੀਤਾ, ਇਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ।
ਇਹ ਅੱਜ ਪੰਜਾਬ ਸਰਕਾਰ ਸਾਡੇ ਸਿੱਖਿਆ ਵਿਭਾਗ ਦੇ ਹੁਕਮਾਂ ਅਨੁਸਾਰ, ਪੰਜਾਬ ਸਿੱਖਿਆ ਕ੍ਰਾਂਤੀ ਅਨੁਸਾਰ ਸਾਡੇ ਸਕੂਲ ਦੇ ਵਿੱਚ ਅੱਜ 2022 ਤੋਂ ਲੈ ਕੇ ਹੁਣ ਤੱਕ 6 ਨਵੇਂ ਕਮਰੇ ਬਣੇ ਆ ਜੀ। ਉਹਨਾਂ ਦਾ ਉਦਘਾਟਨ ਕਰਨ ਲਈ ਸਤਿਕਾਰਯੋਗ ਮੈਡਮ ਛੀਨਾ ਜੀ ਸਾਡੇ ਵਿਚਕਾਰ ਪਹੁੰਚੇ ਨੇ ਤੇ ਉਹਨਾਂ ਵੱਲੋਂ ਉਹਨਾਂ ਕਮਰਿਆਂ ਦਾ ਉਦਘਾਟਨ ਕੀਤਾ ਗਿਆ। ਕਮਰੇ ਤੁਸੀਂ ਦੇਖ ਰਹੇ ਹੋ ਜੀ, ਜਿਨ੍ਹਾਂ ਦੇ ਵਿੱਚ ਹੁਣ ਤੁਸੀਂ ਖੜ੍ਹੇ ਹੋ, ਇਹ ਉਹੀ ਕਮਰੇ ਨੇ ਜਿਹੜੇ ਅਸੀਂ ਤਿਆਰ ਕੀਤੇ ਨੇ।
ਸਰ, ਪਹਿਲਾਂ ਕਿੰਨੇ ਕਮਰੇ ਸੀ ਤੇ ਹੁਣ ਟੋਟਲ ਕਿੰਨੇ ਕਮਰੇ ਹੋ ਗਏ ਸਕੂਲ ਦੇ?
ਪਹਿਲਾਂ ਜੀ ਸਾਡੇ ਕੋਲ ਪੁਰਾਣੇ ਸਮਿਆਂ ਦੇ ਵਿੱਚ 9 ਕਮਰੇ ਅਨਸੇਫ ਹੋਏ ਨੇ। ਉਹ 9 ਕਮਰਿਆਂ ਦੀ ਜਗ੍ਹਾ ਤੇ ਛੀਨਾ ਮੈਡਮ ਨੇ ਥੋੜ੍ਹੀ ਹਿੰਮਤ ਕਰਕੇ ਸਾਡਾ ਨਵੀਂ ਬਿਲਡਿੰਗ ਵਰਧਮਾਨ ਬਣਾ ਰਹੀ ਹੈ 4 ਕਰੋੜ 80 ਲੱਖ ਤੋਂ 90 ਲੱਖ ਦੇ ਵਿੱਚ। ਤੇ ਉਸ ਤੋਂ ਬਿਨਾਂ ਸਾਡੇ ਕੋਲ 19 ਕਮਰੇ ਪਹਿਲਾਂ ਸੀਗੇ ਜੀ, ਹੁਣ ਇਹ 3 ਐਡ ਕਰਕੇ 22 ਕਮਰੇ ਹੋ ਗਏ। 18 ਕਮਰਿਆਂ ਦਾ ਬਲਾਕ ਵਰਧਮਾਨ ਤਿਆਰ ਕਰ ਰਿਹਾ ਜੀ।
ਕਿੰਨੀ ਗ੍ਰਾਂਟ ਆਈ ਸੀ ਸਰ ਸਰਕਾਰ ਵੱਲੋਂ ਇਸ ਸਕੂਲ ਦੇ ਲਈ?
ਇਸ ਸਕੂਲ ਦੇ ਵਿੱਚ ਲਗਭਗ ਪਿਛਲੇ 3 ਸਾਲਾਂ ਦੌਰਾਨ ਲਗਭਗ 74 ਤੋਂ 75 ਲੱਖ ਰੁਪਈਆ ਗ੍ਰਾਂਟ ਆ ਚੁੱਕੀ ਹੈ ਜੀ, ਜਿਹੜੀ ਕਿ ਤੁਹਾਡੇ ਸਾਹਮਣੇ ਅਸੀਂ ਬੜੇ ਤਰੀਕੇ ਨਾਲ ਤੇ ਸਰਕਾਰੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਖਰਚੀ ਹੈ।
ਹੁਣ ਸਰ, ਕਿੰਨੇ ਬੱਚੇ ਇਸ ਸਕੂਲ ਦੇ ਵਿੱਚ ਪੜ੍ਹਦੇ ਨੇ?
ਇਸ ਸਕੂਲ ਵਿੱਚ ਹੁਣ ਲਗਭਗ 14 ਤੋਂ 1500 ਬੱਚਾ ਪੜ੍ਹ ਰਿਹਾ ਜੀ। ਤੇ ਜਿਵੇਂ ਜਿਵੇਂ, ਕਿਉਂਕਿ ਇਹ ਏਰੀਆ ਲਗਭਗ ਲੇਬਰ ਤਬਕੇ ਦਾ ਵਾ ਤੇ ਉਹ ਸਾਰੇ ਇਸ ਸਮੇਂ ਤਿਉਹਾਰਾਂ ਕਰਕੇ, ਹੋਲੀ ਵਗੈਰਾ ਕਰਕੇ ਜਾਂ ਵਾਢੀ ਕਰਕੇ ਪਿੰਡਾਂ ਨੂੰ ਗਏ ਹੁੰਦੇ ਨੇ, ਸੋ ਥੋੜ੍ਹਾ ਇਸ ਸਮੇਂ ਦਾਖਲਾ ਘੱਟ ਹੁੰਦਾ। ਬਟ ਸਾਨੂੰ ਪਤਾ ਕਿ ਹੁਣ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਮਈ ਜਾਂ ਜੂਨ 'ਚ ਵਾਪਸ ਆ ਕੇ ਜੁਲਾਈ ਵਿੱਚ ਲਗਭਗ ਮੈਨੂੰ ਉਮੀਦ ਹੈ ਇੱਥੇ ਸਾਡੇ ਕੋਲ 2000 ਬੱਚਾ ਹੋਏਗਾ। ਤੇ ਜਦੋਂ ਸਾਡੀ ਬਿਲਡਿੰਗ ਤਿਆਰ ਹੋ ਗਈ ਜੀ, ਵਰਧਮਾਨ ਬਲਾਕ ਤਿਆਰ ਹੋ ਗਿਆ, ਉਸ ਸਮੇਂ ਅਸੀਂ ਲਗਭਗ 3000 ਬੱਚੇ ਦੇ ਕਰੀਬ ਕਰ ਲਾਂਗੇ ਜੀ।
ਪੰਜਾਬ ਸਰਕਾਰ ਦੁਆਰਾ ਚਲਾਈ ਗਈ ਸਿੱਖਿਆ ਕ੍ਰਾਂਤੀ ਦਾ ਸਰ ਕੀ ਅਸਰ ਦੇਖਣ ਨੂੰ ਮਿਲ ਰਿਹਾ ਹੈ?
ਸਿੱਖਿਆ ਕ੍ਰਾਂਤੀ ਵਿੱਚ ਅਧਿਆਪਕਾਂ 'ਚ, ਬੱਚਿਆਂ 'ਚ, ਉਹਨਾਂ ਦੇ ਮਾਪਿਆਂ 'ਚ ਬਹੁਤ ਹੀ ਉਤਸ਼ਾਹ ਹੈ ਜੀ। ਬੜੇ ਉਤਸ਼ਾਹ ਨਾਲ ਸਾਰੇ ਸਕੂਲਾਂ ਵਿੱਚ ਅਸੀਂ ਜਾ ਰਹੇ ਹਾਂ, ਕਿਉਂਕਿ ਮੇਰੀ ਡਿਊਟੀ ਬਤੌਰ ਹਲਕਾ ਕੋਆਰਡੀਨੇਟਰ ਵੀ ਲੱਗੀ ਹੋਈ ਹੈ। ਸੋ ਸਾਰੇ ਸਕੂਲਾਂ 'ਚ ਜਾ ਰਹੇ ਹਾਂ, ਉੱਥੇ ਦੇਖ ਰਹੇ ਹਾਂ ਕਿ ਮਾਪਿਆਂ 'ਚ ਤੇ ਵਿਦਿਆਰਥੀਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ ਸਿੱਖਿਆ ਕ੍ਰਾਂਤੀ ਦਾ।
ਜਿਹੜੇ ਇੱਥੇ ਦੇ ਬੱਚੇ, ਸਰਕਾਰੀ ਸਕੂਲ ਦੇ ਬੱਚੇ ਜਿਹੜੇ ਕਿ ਨਵੋਦਿਆ ਵਿੱਚ ਐਡਮਿਸ਼ਨ ਉਹਨਾਂ ਦਾ ਹੋ ਰਿਹਾ?
ਜਿਹੜੇ ਬੱਚੇ ਬਹੁਤ ਮਿਹਨਤ ਕਰਦੇ ਨੇ, ਉਹ ਤਾਂ ਨਵੋਦਿਆ ਵਿੱਚ ਸਿਲੈਕਟ ਹੋ ਹੀ ਸਕਦੇ ਨੇ। ਇਹਨੇ ਬਹੁਤ ਮਿਹਨਤ ਕੀਤੀ ਹੈ। ਇਹ ਬਚਪਨ ਤੋਂ ਹੀ, ਮਤਲਬ ਪਹਿਲੀ ਕਲਾਸ ਸਾਡੇ ਕੋਲ ਆਇਆ ਸੀਗਾ, ਉਸ ਟਾਈਮ ਤੋਂ ਹੀ ਬਹੁਤ, ਮਤਲਬ ਬਹੁਤ ਮਿਹਨਤੀ ਬੱਚਾ ਸੀਗਾ। ਨਾਲੇ ਇਹਦੇ ਜਿਹੜੇ ਵੀ ਡਾਊਟ ਸੀਗੇ, ਇਹ ਸਾਨੂੰ ਸਕੂਲ 'ਚ ਆ ਕੇ ਪੁੱਛਦਾ ਸੀਗਾ। ਅਸੀਂ ਤਾਂ ਵੈਸੇ ਦੇਖਿਆ ਜਾਵੇ ਤਾਂ ਚੌਥੀ ਪੰਜਵੀਂ ਜਿਵੇਂ ਆਪਣਾ ਸਿਲੇਬਸ ਚੱਲਦਾ, ਉਹੀ ਕਰਾਉਂਦੇ ਸੀਗੇ, ਬਟ ਇਹ ਆਪਣੀ ਤਿਆਰੀ ਘਰ ਤੋਂ ਵੀ ਕਰਕੇ ਆਉਂਦਾ ਸੀਗਾ। ਨਾਲੇ ਜਿਹੜੇ ਵੀ ਡਾਊਟਸ ਨੇ ਮੇਰੇ ਕੋਲ ਜਾ ਕੇ ਕਲੀਅਰ ਕਰਨੇ। ਅਸੀਂ ਕਦੇ ਇਹਨੂੰ ਨਾ ਨਹੀਂ ਕੀਤੀ। ਅਸੀਂ ਜਿੰਨਾ ਸਪੋਰਟ ਕਰ ਸਕਦੇ ਸੀਗੇ, ਓਨਾ ਕੀਤਾ ਅਤੇ ਅੱਗੇ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਦਾਂ ਆਪਾਂ ਇੱਦਾਂ ਹੀ ਬੱਚੇ ਅੱਗੇ ਆਪਣੇ ਨਵੋਦਿਆ 'ਚ ਸਿਲੈਕਟ ਕਰਾਈਏ, ਤਾਂ ਕਿ ਇਹਨਾਂ ਦਾ ਫਿਊਚਰ ਹੋਰ ਜ਼ਿਆਦਾ ਬਰਾਈਟ ਹੋ ਸਕੇ।
ਸਕੂਲ ਦੇ ਜਿਹੜੇ ਇਸ ਸਕੂਲ ਦੇ ਬੱਚੇ ਕਿੰਨੇ ਕੇ ਨਵੋਦਿਆ ਵਿੱਚ ਜਿਹੜੇ ਕਿ ਗਏ ਨੇ?
ਪਿਛਲੀ ਵਾਰ ਵੀ ਆਪਣਾ ਬੱਚਾ ਸਿਲੈਕਟ ਹੋਇਆ ਨਵੋਦਿਆ 'ਚ। ਐਕਚੁਅਲੀ ਵੀ ਪ੍ਰੋਬਲਮ ਇਹ ਹੈ ਕਿ ਪੇਰੈਂਟਸ ਇੰਨੇ ਅਵੇਅਰ ਨਹੀਂ ਹੈਗੇ ਨਵੋਦਿਆ 'ਚ ਐਡਮਿਸ਼ਨ ਵਾਸਤੇ, ਅਤੇ ਜਿਹੜੇ ਅਵੇਅਰ ਹੁੰਦੇ ਆ, ਆਪਾਂ ਪੂਰੀ ਕੋਸ਼ਿਸ਼ ਕਰਦੇ ਵੀ ਉਹ ਸਿਲੈਕਟ ਹੋ ਕੇ ਜਾਈਏ। ਅਸੀਂ ਇਸ ਸਾਲ ਵੀ ਕੋਸ਼ਿਸ਼ ਕਰਾਂਗੇ ਵੀ ਸਾਡੇ ਪੰਜਵੀਂ ਵਾਲੇ ਹੋਰ ਵੀ ਵੱਧ ਤੋਂ ਵੱਧ ਬੱਚੇ ਸਿਲੈਕਟ ਹੋਏ, ਅਤੇ ਨਾਲੇ ਇੱਧਰ ਬੱਚੇ ਥੋੜ੍ਹੇ ਵੀਕ ਬੈਕਗਰਾਊਂਡ ਤੋਂ, ਜਿਸ ਕਰਕੇ ਅਸੀਂ ਚਾਹੁੰਦੇ ਵੀ ਨਵੋਦਿਆ 'ਚ ਸਿਲੈਕਟ ਹੋ ਕੇ ਉਹ ਆਪਣਾ ਬਰਾਈਟ ਫਿਊਚਰ ਆਪਣਾ ਬਣਾਏ।
ਮੈਡਮ, ਨਵੋਦਿਆ ਹੈ ਕੀ ਚੀਜ਼ ਹੈ, ਇਹਦੇ ਬਾਰੇ ਕੋਈ ਜਾਣਕਾਰੀ? ਨਵੋਦਿਆ ਦੇ ਬਾਰੇ, ਮੈਡਮ, ਨਵੋਦਿਆ ਦੇ ਬਾਰੇ ਕੋਈ ਜਾਣਕਾਰੀ?
ਨਵੋਦਿਆ ਇੱਕ ਤਰ੍ਹਾਂ ਦੇ ਸਕੂਲਸ ਨੇ ਜਿਹੜੇ ਸੈਂਟਰ ਗੌਰਮੈਂਟ ਨੇ ਐਸਟੈਬਲਿਸ਼ ਕੀਤੇ ਹੋਏ ਆ, ਅਤੇ ਇਹ ਇੱਕ ਇੱਦਾਂ ਦੇ ਸਕੂਲ ਨੇ ਵੀ ਜਿਹੜੇ ਬੱਚੇ ਆਪਣੇ ਮਤਲਬ ਅੱਗੇ ਜਾ ਕੇ ਬਰਾਈਟ ਫਿਊਚਰ ਬਣਾਉਣਾ ਚਾਹੁੰਦੇ ਆ, ਉਹਨਾਂ ਵਾਸਤੇ ਫਰੀ ਐਜੂਕੇਸ਼ਨ ਰੱਖੀ ਹੋਈ ਆ ਗੌਰਮੈਂਟ ਨੇ, ਅਤੇ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਚਾਹੀਦੀ ਆ। ਇਹਦੇ ਪੇਪਰ ਹੁੰਦੇ ਨੇ, ਇੱਕ ਪੰਜਵੀਂ ਤੋਂ ਬਾਅਦ ਹੁੰਦਾ, ਅੱਠਵੀਂ ਤੋਂ ਬਾਅਦ ਅਤੇ 10th ਤੋਂ ਬਾਅਦ ਵੀ ਬੱਚੇ ਇਸ 'ਚ ਸਿਲੈਕਟ ਹੋ ਸਕਦੇ ਨੇ।
सर जी, अपना लड़का तो अच्छी बात है, नवोदय में सेलेक्ट हुआ, मैडम का बहुत सपोर्ट है। और सबसे दिक्कत इसके बाद में अदर स्टेट से हम लोग आते हैं, इसके बाद नवोदय का जानकारी नहीं है किसी को। इसका जानकारी बहुत देना ज़रूरी है सर। एक केंद्र से ताल्लुक है। जवाहर नवोदय विद्यालय पहले जवाहर राजीव गांधी के साथ में बना हुआ था, अब पीएम योजना के नाम से जाना जाता है।
इसमें क्या फैसिलिटी है कि जो CBSE board होता है, हम लोग सरकारी प्राइवेट में बहुत पैसे दे के फीस हम लोग देते हैं, इसमें कोई फीस नहीं है एकदम। अगर परसेंटेज भी आ जाता है, इसमें OBC चाहे कोई चीज़ में छूट भी मिलते हैं। हमारा बच्चा 84% ले आया था 100 में से, इसलिए इसको सेलेक्ट हुआ। और ना उसमें हर चीज़ आगे बढ़ने का।
ਕ੍ਰਿਸ਼ਨਾ ਤੁਸੀਂ ਦੇਖ ਰਹੇ ਹੋ ਜੀ, ਇਹ ਨਵੋਦਿਆ ਵਿਦਿਆਲਿਆ 'ਚ ਸਿਲੈਕਟ ਹੋਇਆ, ਜਿਹੜਾ ਕਿ ਪੇਪਰ ਪੰਜਵੀਂ ਤੋਂ ਬਾਅਦ ਹੁੰਦਾ। ਪੰਜਵੀਂ ਤੋਂ ਬਾਅਦ ਐਂਟਰੈਂਸ ਪੇਪਰ ਹੁੰਦਾ। ਉੱਥੇ 6ਵੀਂ ਤੋਂ ਲੈ ਕੇ 10ਵੀਂ ਤੱਕ ਬਿਲਕੁਲ ਮੁਫਤ ਪੜ੍ਹਾਈ, ਰਿਹਾਇਸ਼, ਉੱਥੇ ਹੋਸਟਲ ਹੁੰਦਾ, ਹੋਸਟਲ ਦੇ ਵਿੱਚ ਬੱਚਾ ਰਹਿੰਦਾ, ਵਰਦੀ, ਕੱਪੜੇ ਸਾਰਾ ਕੁਝ ਉਹ ਦਿੰਦੇ ਨੇ। ਤੁਸੀਂ ਸਿਰਫ ਬੱਚਾ ਛੱਡ ਕੇ ਆਣਾ, ਹਫਤੇ ਬਾਅਦ ਉਹਨੂੰ ਮਿਲਣ ਜਾਓ ਜਾਂ ਉਹਨੂੰ ਘਰ ਲੈ ਆਓ, ਹਫਤੇ ਬਾਅਦ ਫਿਰ ਉੱਥੇ। ਇਸ ਬੱਚੇ ਨੂੰ ਸਾਰੀ ਫੈਸਿਲਿਟੀ ਉੱਥੇ 10ਵੀਂ ਤੱਕ ਬਿਲਕੁਲ ਫ੍ਰੀ ਹੈ। ਪਲੱਸ 2 ਤੱਕ ਹੋ ਗਿਆ ਹੁਣ ਤਾਂ ਨਵੋਦਿਆ ਵੀ, ਪਰ ਉਹਦਾ ਪੇਪਰ ਸਿਰਫ ਇੱਕ ਪੰਜਵੀਂ ਤੋਂ ਬਾਅਦ, ਉਸ ਤੋਂ ਬਾਅਦ 8ਵੀਂ ਦਾ ਸਿਲੈਕਸ਼ਨ ਹੁੰਦੀ ਹੈ, ਫਿਰ 10ਵੀਂ ਦੀ, ਬਸ ਇਹ ਸਿਲੈਕਸ਼ਨ ਹੈ ਉੱਥੇ। ਤੁਸੀਂ ਵੀ ਥੋੜ੍ਹੀ ਜਿਹੀ ਆਪਣੇ ਬੱਚਿਆਂ ਨੂੰ ਮਿਹਨਤ ਕਰਾਓ ਘਰੇ, ਬਾਕੀ ਅਸੀਂ ਬੈਠੇ ਹਾਂ ਕਰਨ ਲਈ। ਮੇਰਾ ਸਟਾਫ ਸਾਰੇ ਦਾ ਸਾਰਾ ਹੀ ਇੰਨਾ ਕੁ ਮਿਹਨਤੀ ਆ। ਇਹ ਦੂਸਰਾ ਬੱਚਾ ਸਾਡਾ, ਪਿਛਲੇ ਸਾਲ ਗੁਰਮੀਤ ਸਿੰਘ ਜੀ ਸੀ ਸਰ ਸਾਡੇ, ਉਹਨਾਂ ਦਾ ਬੱਚਾ ਗਿਆ। ਅਗਲੀ ਵਾਰ ਪੰਜਵੀਂ ਰਿਤੂ ਹੋਣਾਂ ਕੋਲੇ ਆਈ ਹੈ, ਇਹਨਾਂ ਦਾ ਗਿਆ। ਇਸ ਵਾਰ ਸਾਡੇ ਕੋਲੇ ਆ ਪੰਜਵੀਂ। ਸਾਡੇ ਸਾਰੇ ਟੀਚਰ ਮਿਹਨਤੀ ਆ। ਬਾਹਰ ਅਸੀਂ ਬੋਰਡ ਆਪਣੀ ਕੁਆਲੀਫਿਕੇਸ਼ਨ ਦਾ ਲਾਇਆ, ਜੇ ਕਿਸੇ ਨੂੰ ਕੋਈ ਸ਼ੰਕਾ ਉਹ ਪੜ੍ਹ ਕੇ ਜਾ ਸਕਦਾ, ਅਸੀਂ ਸਾਰੇ ਉਹਨਾਂ ਉਹਨਾਂ ਪੜ੍ਹੇ ਹੋਏ ਆ। ਪ੍ਰੋਪਰ ਟ੍ਰੇਨਡ ਟੀਚਰ ਨੇ ਸਾਰੇ। ਸੋ ਇਹ ਨਾ ਸੋਚੋ ਵੀ ਸਰਕਾਰੀ ਸਕੂਲ ਹੈ, ਹੁਣ ਸਰਕਾਰੀ ਸਕੂਲ ਉਹ ਨਹੀਂ ਰਹਿ ਗਏ। ਤੁਹਾਡੇ ਸਾਹਮਣੇ ਬਿਲਡਿੰਗ ਤਿਆਰ ਹੋਈ ਹੈ, ਮੈਡਮ ਨੇ ਇੰਨੀ ਕੁ ਹੈਲਪ ਕਰੀ ਆ, BPO ma'am ਖੜੇ ਨੇ, MLA ma'am. 90 lakh ਦੀ ਬਿਲਡਿੰਗ ਤਿਆਰ ਹੋਣੀ ਆ ਔਰ ਤੁਹਾਡੇ ਏਰੀਏ 'ਚ ਸਾਊਥ ਦੇ ਵਿੱਚ ਪ੍ਰਾਈਵੇਟ ਸਕੂਲ ਇਦਾਂ ਦਾ ਕੋਈ ਨਹੀਂ ਹੋਣਾ ਜਿੱਡਾ ਇਹ ਸਰਕਾਰੀ ਬਣ ਜਾਣਾ। ਸੋ ਬਹੁਤ ਜਲਦੀ ਮੈਡਮ ਉਹਦਾ ਵੀ ਮਹੂਰਤ ਕਰਨ ਆਉਣਗੇ ਆਪਣੇ ਕੋਲੇ, ਅਸੀਂ ਉਸ ਸਮੇਂ ਦੀ ਵੇਟ ਕਰ ਰਹੇ ਹਾਂ। Thank you.